ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਸੋ ਸਾਰੇ ਦੋਸਤ, ਮਿੱਤਰ, ਮੇਰੇ ਪਿਆਰਿਆਂ ਨੂੰ, ਮੇਰੇ ਅਜ਼ੀਜ਼ਾਂ ਨੂੰ, ਸਾਰਿਆਂ ਨੂੰ ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ, ਰਾਮ ਰਾਮ। ਜੈ ਮਾਲਕਾਂ ਦੀ, ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਮਸਤਾਂ ਦੀ, ਜੈ ਦਾਤਿਆਂ ਦੀ, ਜੈ ਖਵਾਜਾ ਜੀ ਦਰਬਾਰ ਦੀ, ਜੈ ਮੇਰੇ ਸਾਧਾਂ ਦੀ। ਹੋਰ ਦੋਸਤੋ, ਅਰਦਾਸ ਕਰਦਾ ਕਿ ਸਾਰੇ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਤੇ ਕਾਮਯਾਬ ਰਹੋ। ਤੇ ਮੇਰੇ ਗੱਦੀਆਂ ਵਾਲੇ ਵੀਰ ਸਭ ਨੂੰ ਮਾਲਕ ਕਾਮਯਾਬੀਆਂ ਬਖਸ਼ੇ, ਤੰਦਰੁਸਤੀਆਂ ਦੇਵੇ। ਸੋ ਤੁਹਾਨੂੰ ਇੱਕ ਅੱਜ ਇਲਮ ਦੇ ਰਿਹਾ, ਜਿਹੜਾ ਹੁੰਦਾ ਦਿਲ ਦਾ ਰਾਜ਼ ਵਾਲਾ ਇਲਮ ਹੁੰਦਾ ਹੈ, ਨਾ ਦੇਣ ਵਾਲਿਆਂ ਇੱਕ ਸੀਕਰਟ, ਜਿਵੇਂ ਖਾਸ ਆਪਣਾ ਹੁੰਦਾ ਚੇਲਾ, ਉਹਨੂੰ ਦੇਣ ਲਈ ਹੁੰਦਾ ਹੈ। ਠੀਕ ਹੈ। ਇਹਦੇ ਨਾਲ ਕੁਛ ਵੀ ਘਰ ਦੇ ਵਿੱਚ ਲੱਗਿਆ ਹੈ, ਉਹਦਾ ਬੰਦਿਸ਼ ਖੁੱਲ੍ਹ ਜਾਂਦੀਆਂ ਨੇ। ਕੋਈ ਗੱਦੀ 'ਤੇ ਕੋਈ ਇਲਮ ਲੱਗ ਗਿਆ, ਕਿਸੇ ਨੇ ਕੋਈ ਕੁਛ ਚੀਜ਼ ਛੱਡਤੀ, ਗੱਦੀ ਬੰਨ੍ਹਤੀ, ਉਹ ਵੀ ਖੁੱਲ੍ਹ ਜਾਏਗੀ। ਤੇ ਬਹੁਤ ਹੀ ਸੋਹਣਾ ਕਾਰਗਰ ਇਲਮ ਆ ਖਵਾਜਾ ਜੀ ਦਾ। ਸੋ ਚਾਰੇ ਰਾਹ ਖੋਲ੍ਹੇਗਾ। ਠੀਕ ਆ ਜੀ। ਕੋਈ ਕਹਾਣੀ ਲੋਟ ਨਹੀਂ ਆ ਰਹੀ ਹੈਗੀ, ਕੋਈ ਸਿਸਟਮ ਕਿਸੇ ਦਾ ਠੀਕ ਨਹੀਂ ਆ ਰਿਹਾ, ਉੱਥੇ ਤੁਸੀਂ ਇਹ ਵਰਤ ਸਕਦੇ ਹੋ, ਕਿਤੇ ਵੀ ਭੇਜ ਸਕਦੇ ਹੋ, ਕੰਮ ਲੈ ਸਕਦੇ ਹੋ। ਕੋਈ ਠੀਕ ਨਹੀਂ, ਕੋਈ ਰੋਗੀ ਹੈ, ਮੜ੍ਹੀ ਮਸਾਣ ਹੈ, ਉਹ ਵੀ ਠੀਕ ਹੋ ਜਾਊਗਾ। ਬਹੁਤ ਹੀ ਸੋਹਣਾ ਕਾਰਗਰ ਮੰਤਰ, ਵਧੀਆ ਮੰਤਰ ਹੈ ਖਵਾਜਾ ਜੀ ਦਾ। ਇਹਨਾਂ ਦਿਨਾਂ ਦੇ ਵਿੱਚ ਖਵਾਜਾ ਜੀ ਦੇ ਚਿੱਲੇ ਕੱਟੇ ਜਾਂਦੇ ਆ, ਜਿਹੜੇ ਕੱਟਦੇ ਆ, ਇਹਨਾਂ ਦਿਨਾਂ ਦੇ ਵਿੱਚ ਕੱਟੇ ਜਾਂਦੇ ਆ। ਇਹ ਦਿਨ ਚੱਲ ਰਹੇ ਨੇ ਖਵਾਜਾ ਜੀ ਦੇ, ਤੁਸੀਂ ਕਰ ਸਕਦੇ ਹੋ। ਤੁਸੀਂ ਨਹਿਰ ਦੇ ਕਿਨਾਰੇ ਬੈਠ ਕੇ ਕਰ ਸਕਦੇ ਹੋ, ਚਲਦੇ ਜਲ ਦੇ ਵਿੱਚ ਕਰ ਸਕਦੇ ਹੋ। ਨਹੀਂ ਕੋਈ ਕਰ ਸਕਦਾ ਤਾਂ ਘਰ ਦੇ ਵਿੱਚ ਹੀ ਕੋਈ ਟੋਆ ਪੱਟ ਲਓ, ਕੋਈ ਚੁਬੱਚਾ ਬਣਾ ਲਓ ਉਹਦੇ 'ਚ, ਜਾਂ ਕੋਈ ਵੱਡਾ ਡਰੰਮ ਲੈ ਲਓ, ਉਹਦੇ 'ਚ ਬੈਠ ਕੇ ਕਰ ਸਕਦੇ ਹੋ ਤੁਸੀਂ ਇਸ ਇਲਮ ਨੂੰ। ਠੀਕ ਹੈ ਜੀ। ਖਵਾਜਾ ਜੀ ਦਾ ਜਿਹੜਾ ਨਿਆਜ਼, ਚਿੱਟੀ ਨਿਆਜ਼ ਬਣਾਓ। ਚਿੱਟੀ ਨਿਆਜ਼ ਬਣਾ ਕੇ ਪੰਜ ਪਤਾਸੇ, ਦੋ ਲੱਡੂ, ਮਿੱਠਾ ਸਮਾਨ ਲਾ ਦਿਓ, ਦੋ ਮਿੱਠੇ ਪਾਨ ਲਾਓ, ਫਲ ਫਰੂਟ ਵਿੱਚ ਲਾ ਦਿਓ, ਇੱਕ ਮਿਠਾਈ ਦਾ ਡੱਬਾ ਲੈ ਲਓ। ਜਿਹੜੇ ਆ ਚੌਲ ਚਿੱਟੇ ਬਣਾ ਲੈਣੇ ਆ, ਚਿੱਟੇ ਚੌਲ ਬਣਾ ਕੇ ਉਹਦੇ ਉੱਤੇ ਦੇਸੀ ਖੰਡ ਲਾ ਦੇਣੀ ਹੈ। ਦੇਸੀ ਖੰਡ ਲਾ ਕੇ ਘਿਓ, ਚਿੱਟੇ ਚੌਲ ਬਣਾ ਲਿਓ, ਘਿਓ ਦੇਸੀ ਖੰਡ ਆ ਜਿਹੜੀ ਉਹਦੇ ਉੱਤੇ ਬੁਰਕ ਲਿਓ ਚੰਗੀ ਤਰ੍ਹਾਂ। ਬੁਰਕ ਕੇ ਪੰਜ ਲੌਂਗ, ਪੰਜ ਲਾਚੀਆਂ ਲਾ ਦਿਓ, ਦੋ ਮਿੱਠੇ ਪਾਨ ਤੇ 5 ਪਤਾਸੇ, 2 ਲੱਡੂ ਲਾ ਦੇਣੇ ਆ ਤੇ ਹੋਰ ਵੀ ਮਿੱਠਾ ਤੁਸੀਂ ਇਹਦੇ 'ਚ ਆਪਣਾ ਐਡ ਕਰ ਸਕਦੇ ਹੋ। 7 ਭਾਂਤੀ ਲਾ ਸਕਦੇ ਹੋ ਤੁਸੀਂ ਮਿੱਠਾ, 7 ਭਾਂਤੀ ਮਿੱਠਾ ਹੋਰ ਤੁਸੀਂ ਲਾ ਸਕਦੇ ਹੋ, ਫਲ ਫਰੂਟ ਇਹਦੇ 'ਚ ਲਾ ਸਕਦੇ ਹੋ। ਚੌਮੁਖਾ ਦੀਵਾ ਲਾ ਕੇ, ਅਗਰਬੱਤੀਆਂ ਲਾ ਕੇ ਤੁਸੀਂ ਜੇਠੇ ਵੀ ਐਤਵਾਰ ਇਹ ਹਾਜ਼ਰੀ ਦੇ ਕੇ ਉਸ ਤੋਂ ਬਾਅਦ ਤੁਸੀਂ ਇਹ ਇਲਮ ਜਿਹੜਾ ਸ਼ੁਰੂ ਕਰ ਸਕਦੇ ਹੋ। ਠੀਕ ਹੈ ਜੀ। ਤੁਸੀਂ ਸੋਵਾ 1 ਵਜੇ ਤੋਂ ਬਾਅਦ ਇਲਮ ਇਹ ਸ਼ੁਰੂ ਕਰ ਸਕਦੇ ਹੋ, 2-3 ਵਜੇ ਅੰਮ੍ਰਿਤ ਵੇਲੇ ਕਹਿੰਦੇ ਆਪਾਂ ਹਨਾ, 2:15 ਵਜੇ ਸ਼ੁਰੂ ਕਰੋ ਇਲਮ ਨੂੰ। ਇਸ ਇਲਮ ਦੀਆਂ ਰੋਜ਼ 2 ਮਾਲਾ ਰੋਜ਼ ਕੱਢੋ, 2 ਮਾਲਾ ਪੜ੍ਹੋ। 40 ਦਿਨ ਬੈਠਣਾ, 21 ਦਿਨਾਂ ਦੇ ਵਿੱਚ ਵੀ ਹੋ ਜੂ, ਤੁਹਾਡਾ ਇਹ ਮੰਤਰ ਚੱਲਣ ਲੱਗ ਜੂਗਾ। ਜਿਹਨੇ ਚਲੀਆ ਕੱਢਣਾ ਚਲੀਆ ਕੱਢ ਸਕਦਾ। ਜਿੰਨਾ ਤੁਸੀਂ ਇਹਨੂੰ ਵੱਧ ਤੋਂ ਵੱਧ ਕਰੋਗੇ ਓਨਾ ਹੀ ਇਹ ਸਿੱਧ ਹੋਈ ਜਾਊਗਾ। ਸੋ ਰੋਜ਼ ਜਿਹੜੇ ਨੇ 5 ਪਤਾਸੇ ਤੇ ਖਵਾਜਾ ਜੀ ਦਾ ਦਲੀਆ ਡੇਲੀ ਦਿਆ ਕਰਨਾ। ਡੇਲੀ ਦਲੀਆ ਤੁਸੀਂ ਬਣਾ ਲਿਆ ਕਰੋ। ਦਲੀਏ 'ਤੇ 5 ਪਤਾਸੇ, 2 ਲੱਡੂ ਰੱਖ ਕੇ ਜ਼ਰੂਰ ਜਿਹੜਾ ਖਵਾਜਾ ਜੀ ਨੂੰ ਅਰਪਣ ਕਰਿਆ ਕਰਨਾ ਹੈ ਡੇਲੀ ਰੋਜ਼। ਸੋ ਲਾਸਟ ਵਾਲੇ ਦਿਨ 5.25 ਕਿਲੋ ਦੀ ਕੜਾਹੀ ਬਣਾ ਕੇ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਮੈਂ, ਇਸੇ ਤਰ੍ਹਾਂ ਹੀ 5.25 ਕਿਲੋ ਚੌਲ ਬਣਾ ਕੇ ਖਵਾਜਾ ਜੀ ਨੂੰ ਅਰਪਣ ਕਰ ਦੇਣੇ ਆ। ਚੌਮੁਖਾ ਦੀਵਾ ਲਾਉਣਾ ਹੈ ਲਾਸਟ ਵਾਲੇ ਦਿਨ। ਡੇਲੀ ਜਿਹੜਾ ਦੇਣਾ ਉਹ ਦਲੀਆ ਦੇ ਦਿਓ ਤੁਸੀਂ, ਠੀਕ ਹੈ। ਡੇਲੀ ਦੀ ਦਲੀਏ ਦੀ ਸੇਵਾ ਰੱਖ ਲੈਣੀ ਹੈ। ਲਾਸਟ ਵਾਲੇ ਦਿਨ ਜਿਹੜਾ ਹੈ 5.25 ਕਿਲੋ ਦੀ ਨਿਆਜ਼ ਉਹ ਕਰ ਦੇਣੀ ਆ। ਸੋ ਚਿੱਟੇ ਬਸਤਰ, ਚਿੱਟਾ ਆਸਣ, ਸਾਰਾ ਕੁਛ ਹੀ ਚਿੱਟਾ ਰੱਖਣਾ ਹੈ, ਬਸਤਰ ਚਿੱਟੇ ਪਾ ਕੇ ਰੱਖਣੇ ਹੈ। ਜੇ ਤੁਸੀਂ ਨਹਿਰ ਦੇ ਵਿੱਚ ਨਹੀਂ ਕੱਟਣਾ, ਪਾਣੀ 'ਚ ਨਹੀਂ ਕੱਟਣਾ, ਤਾਂ ਨਹਿਰ ਦੇ ਕਿਨਾਰੇ ਬੈਠ ਕੇ ਕੱਟ ਸਕਦੇ ਹੋ ਤੁਸੀਂ, ਠੀਕ ਹੈ ਜੀ। ਸਾਧਨਾ ਜਿਹਨੇ ਕਰਨੀ ਹੈ ਨਹਿਰ 'ਤੇ ਕਿਨਾਰੇ ਬੈਠ ਕੇ ਵੀ ਕਰ ਸਕਦੇ ਹੋ। ਅਤੇ ਕੋਸ਼ਿਸ਼ ਕਰਿਓ ਕਿ ਜੇ ਤੁਹਾਡੇ ਗਿੱਟੇ ਪਾਣੀ 'ਚ ਡੁੱਬਦੇ ਆ ਤਾਂ ਚੰਗੀ ਗੱਲ ਹੈ, ਜੇ ਨਹੀਂ ਵੀ ਡੁਬੋ ਸਕਦੇ ਫਿਰ ਕਿਨਾਰੇ 'ਤੇ ਬਹਿ ਜਿਓ ਭਾਈ, ਠੀਕ ਆ ਜੀ। ਲਾਸਟ ਵਾਲੇ ਦਿਨ 7 ਭਾਂਤੀ ਮਠਿਆਈ ਵਿੱਚ ਲਾ ਦੇਣੀ ਹੈ, 5 ਪਤਾਸੇ, 2 ਲੱਡੂ, ਫਲ ਫਰੂਟ ਲਾ ਕੇ ਐਨ ਚੰਗਾ ਸੋਹਣਾ ਜਿਹਾ ਬੇੜਾ ਜਿਹਾ ਬਣਾ ਕੇ ਖਵਾਜਾ ਜੀ ਨੂੰ ਦੇ ਦੇਣਾ, ਅਰਪਣ ਕਰ ਦੇਣਾ। ਸੋ ਰੋਜ਼ ਦਲੀਆ ਦੇਈ ਜਾਇਓ, 5 ਪਤਾਸੇ, 2 ਲੱਡੂ ਇਹ ਰੋਜ਼ ਦੇਈ ਜਾਣਾ।
ਤੇ ਖਵਾਜਾ ਜੀ ਦਾ ਜਿਹੜਾ ਜੋਤ ਚਿਰਾਗ ਲਾ ਕੇ ਬਹਿ ਜਾਇਆ ਕਰਨਾ, ਲੋਬਾਨ ਧਖਾਉਣੀ ਹੈ, ਤਰਫ ਲੈ ਲਾ ਕੇ ਰੱਖਣਾ, ਮਨ ਵਿਚਾਰ ਸਭ ਕੁਛ ਸ਼ੁੱਧ ਰੱਖਣਾ। ਠੀਕ ਆ ਜੀ। ਅਗਰਬੱਤੀਆਂ ਚਲਾ ਲਿਆ ਕਰਨੀਆਂ ਨੇ, ਖੁਸ਼ਬੂ ਰੱਖਣੀ ਹੈ ਮਾਲਕ ਦੀ ਤੇ ਸੁੱਚਾ ਰੱਖਣਾ ਆਪਣੇ ਆਪ ਨੂੰ, ਜਿੰਨਾ ਵੀ ਹੋ ਸਕੇ ਉਨਾ ਆਪਣੀ ਜਿਹੜੀ ਹੈ ਸੁਚੱਜਮ ਰੱਖਣੀ ਹੈ। ਗ੍ਰਹਿਸਤੀ ਜੀਵਨ ਤੋਂ ਜਤੀ ਸਤੀ ਬਣ ਕੇ ਰਹਿਣਾ ਜਿੰਨਾ ਚਿਰ ਇਲਮ ਤੁਸੀਂ ਕਰਨਾ। ਸੋ ਦੋਸਤੋ, ਕੀ ਬੋਲ ਨੇ ਮੰਤਰ ਦੇ, ਤੁਸੀਂ ਮੰਤਰ ਲਿਖ ਲਓ। ਬਿਸਮਿਲ੍ਲਾਹਿਰ ਰਹਿਮਾਨ ਰਹੀਮ। ਖਵਾਜਾ ਪੀਰ ਮੇਰਾ ਮੈਂ ਗੁਲਾਮ ਤੇਰਾ, ਸਭ ਤੋਂ ਉੱਚਾ ਤੇਰਾ ਨਾਮ। ਖਵਾਜਾ ਪੀਰ ਸਵਾਰੇ ਮੇਰੇ ਕਾਮ, ਦੇਵੀ ਦੇਵਤਿਆਂ ਨੂੰ ਸ਼ੁੱਧ ਕਰੇ, ਭੂਤ ਪ੍ਰੇਤ ਹਾਕਣੀ ਡਾਕਣੀ ਮਣੀ ਮਸਾਣੀ ਨੂੰ ਕਲਜ ਕਰੇ। ਚਾਰ ਦਿਸ਼ਾਵਾਂ ਪੂਰਬ ਪੱਛਮ ਉੱਤਰ ਦੱਖਣ, 12 12 ਕੋਹ ਵਿੱਚ ਪਹਿਰਾ ਲਾਵੀਂ, ਆਪਣੀ ਚੌਂਕੀ ਲਾਂਦਾ ਜਾਵੀਂ, ਦੁਸ਼ਮਣ ਦੀ ਚੌਂਕੀ ਉਠਾਉਂਦਾ ਜਾਵੀਂ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਖਵਾਜਾ ਵਲੀ ਤੇਰੇ ਇਲਮ ਕਾ ਤਮਾਸ਼ਾ। ਇਹ ਮੰਤਰ ਦੇ ਬੋਲ ਨੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਖਵਾਜਾ ਪੀਰ ਮੇਰਾ ਮੈਂ ਗੁਲਾਮ ਤੇਰਾ, ਸਭ ਤੋਂ ਉੱਚਾ ਤੇਰਾ ਨਾਮ। ਖਵਾਜਾ ਪੀਰ ਸਵਾਰੇ ਮੇਰੇ ਕਾਮ, ਦੇਵੀ ਦੇਵਤਿਆਂ ਨੂੰ ਸ਼ੁੱਧ ਕਰੇ, ਭੂਤ ਪ੍ਰੇਤ ਹਾਕਣੀ ਡਾਕਣੀ ਛਾਕਣੀ ਮਣੀ ਮਸਾਣੀ ਨੂੰ ਕਲਜ਼ ਕਰੇ। ਚਾਰ ਦਿਸ਼ਾਵਾਂ ਪੂਰਬ ਪੱਛਮ ਉੱਤਰ ਦੱਖਣ, 12 12 ਕੋਹ ਵਿੱਚ ਪਹਿਰਾ ਲਾਵੀਂ, ਆਪਣੀ ਚੌਂਕੀ ਲਾਂਦਾ ਜਾਵੀਂ, ਦੁਸ਼ਮਣ ਦੀ ਚੌਂਕੀ ਹਟਾਉਂਦਾ ਜਾਵੀਂ। ਚਲੇ ਮੰਤਰ ਫੁਰੇ ਵਾਚਾ, ਦੇਖਾਂ ਖਵਾਜਾ ਵਲੀ ਤੇਰੇ ਇਲਮ ਕਾ ਤਮਾਸ਼ਾ। ਇਹ ਆ ਇਲਮ ਦੇ ਬੋਲ। ਉਸ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਕੋਈ ਕੀਤਾ ਕਰਾਇਆ, ਉੱਥੇ ਤੁਸੀਂ ਇਹ ਵਰਤ ਸਕਦੇ ਹੋ। ਜਲ ਬਣਾ ਕੇ ਦੇ ਸਕਦੇ ਹੋ। ਜਲ ਬਣਾ ਕੇ ਪੰਜ ਵਾਰੀ ਮੰਤਰ ਪੜ੍ਹ ਕੇ ਦੇ ਦਿਓ, ਜਲ ਦਾ ਛਿੱਟਾ ਵੱਜੂਗਾ, ਘਰ 'ਚ ਖਵਾਜਾ ਜੀ ਦਾ ਪਹਿਰਾ ਹੋਊ, ਮਾੜੀ ਚੀਜ਼ਾਂ ਦੂਰ ਹੋ ਜਾਣਗੀਆਂ। ਇਹ ਸੀ ਖਵਾਜਾ ਜੀ ਦਾ ਮੰਤਰ, ਬਹੁਤ ਹੀ ਵਧੀਆ ਮੰਤਰ ਹੈ, ਸੀਕਰਟ ਮੰਤਰ ਹੈ ਇਹ। ਸੋ ਮੇਰੇ ਦੋਸਤੋ, ਇਹ ਤੁਸੀਂ ਕਰੋ, ਠੀਕ ਹੈ ਜੀ। ਰੋਜ਼ ਤੁਸੀਂ ਜਿਹੜੀ ਇਹ ਦਲੀ ਦੀ, ਆਪਾਂ ਜਿਵੇਂ ਹੁਣ ਕਿਹਾ ਵੀ ਦਲੀਆ ਵੀ ਦੇ ਸਕਦੇ ਹੋ ਤੁਸੀਂ, ਚਿੱਟੇ ਚੌਲ ਵੀ ਦੇ ਸਕਦੇ ਹੋ, ਥੋੜ੍ਹਾ ਜਿਹਾ ਮੁੱਠ ਸਵਾ ਕੁ ਮੁੱਠੀ ਬਣਾ ਕੇ ਡੇਲੀ ਪੰਜ ਪਤਾਸੇ ਦੋ ਲੱਡੂ ਦਲੀਆ ਦੇਣਾ, ਦਲੀਆ ਦੇ ਸਕਦੇ ਹੋ, ਠੀਕ ਹੈ ਜੀ। ਸੋ ਇਹ ਹੈ ਵੀ ਸੁਚਮ ਰੱਖਣੀ ਹੈ, ਜਸ ਦੇ ਪੱਕੇ ਰਹਿ ਕੇ ਕਰੋ, ਤੁਹਾਨੂੰ ਅਵੱਸ਼ ਇਹਦਾ ਫਲ ਮਿਲੇਗਾ। 21 ਦਿਨ ਕਰਨਾ, 21 ਦਿਨ ਕਰ ਲਿਓ, 21 ਦਿਨ ਫਿਰ ਬਾਅਦ ਚ ਕਰ ਲਿਓ, ਠੀਕ ਹੈ। ਐਵੇਂ ਕਰਕੇ 21 21 ਦਿਨ ਕਰਕੇ ਤੁਸੀਂ ਵਧਾਈ ਜਾਇਓ।
ਤੇ ਜਿਹਨੇ ਵੀ ਕੋਈ ਹੋਰ ਪੁੱਛਣਾ ਹੋਵੇ, 97809 21137 ਤੇ ਤੁਸੀਂ ਪੁੱਛ ਸਕਦੇ ਹੋ। 97809 21137 ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਇਸ ਮੰਤਰ ਨਾਲ, ਇਸ ਇਲਮ ਨਾਲ ਤੁਸੀਂ ਜੇ ਕੋਈ ਤੁਹਾਨੂੰ ਪਰੇਸ਼ਾਨ ਤੰਗ ਕਰਦਾ ਹੈ, ਕੋਈ ਤੁਹਾਡੇ ਨਾਲ ਗੱਦੀ ਨਾਲ ਛੇੜਛਾੜ ਕਰਦਾ ਹੈ, ਤੁਸੀਂ ਉਹਨੂੰ ਵੀ ਸਬਕ ਸਿਖਾ ਸਕਦੇ ਹੋ ਇਸ ਇਲਮ ਨਾਲ। ਐਸਾ ਕਰਨਾ ਨਹੀਂ ਹੈ, ਪਰ ਜੇ ਕੋਈ ਤੁਹਾਨੂੰ ਤੰਗ ਕਰਦਾ ਹੈ, ਤੁਸੀਂ ਕਰ ਸਕਦੇ ਹੋ। ਠੀਕ ਆ ਜੀ, ਤੁਹਾਡੀ ਗੱਦੀ ਬੰਨ੍ਹੇਗੀ, ਉਹ ਖੁੱਲ੍ਹ ਜੇਗੀ। ਕਿਸੇ ਦੇ ਘਰ 'ਚ ਕੀਤਾ ਕਰਾਇਆ, ਮਣੀ ਮਸਾਣ ਛੱਡੇ ਹੋਏ ਆ, ਕੋਈ ਭੂਤ ਪ੍ਰੇਤ ਹਾਕਣੀ ਡਾਕਣੀਆਂ ਨੇ, ਕੋਈ ਖਬੀਸ ਹੈ, ਕੋਈ ਜਿੰਨ ਦਾ ਪਹਿਰਾ ਹੈ, ਸਭ ਦੂਰ ਹੋ ਜਾਏਗਾ ਇਸ ਮੰਤਰ ਨਾਲ। ਇਹ ਤੁਸੀਂ ਵਰਤੋਗੇ। ਠੀਕ ਆ ਜੀ। ਖਵਾਜਾ ਜੀ ਦਾ ਬੇੜਾ ਦਵਾਈ ਜਾਇਆ ਕਰੋ ਤੇ ਇਸ ਮੰਤਰ ਤੋਂ ਕੰਮ ਲਈ ਜਾਇਆ ਕਰੋ। ਇਹ ਸੀ ਖਵਾਜਾ ਜੀ ਦਾ ਕਲਾਮ। ਸੋ ਆਓ ਮਿਲਾਂਗੇ ਫਿਰ ਤੁਹਾਨੂੰ ਅਗਲੀ ਕਲਾਮ ਲਈ। ਜੈ ਮਾਲਕਾਂ ਦੀ, ਜੈ ਦਾਤੇ, ਜੈ ਮਸਤਾਂ ਦੀ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਲ ਬਟਨ ਦਬਾ ਦਿਆ ਕਰੋ ਮੇਰੇ ਵੀਰ। ਜੈ ਦਾਤਿਆਂ ਦੀ।